ਓਏ ਡਰੋ ਓਏ ਰੱਬ ਤੋਂ ਕੁਛ, ਓਏ ਡਰੋ ਓਏ ਰੱਬ ਤੋਂ, ਲੱਖ ਲਾਹਨਤ ਹੈ ਤੁਹਾਡੀ ਕਾਰਗੁਜ਼ਾਰੀ ਤੇ। ਨੋ ਡਾਊਟ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ, ਪਰ ਤੂੰ ਤਾਂ ਸਰਵਉੱਚ ਨਹੀਂ। ਉਹ ਤੂੰ ਤਾਂ ਸਰਨੇ ਦਾ ਪੀ ਹੈ, ਤੂੰ ਤਾਂ ਸੁਖਬੀਰ ਦਾ ਗੋਲਾ ਹੈ, ਤੈਨੂੰ ਤਾਂ ਅਸੀਂ ਜਥੇਦਾਰ ਨਹੀਂ ਮੰਨਦੇ। ਸੁਖਬੀਰ ਬਾਦਲ ਨੂੰ ਵੀ ਲੱਗ ਗਿਆ ਪਤਾ ਵੀ ਸ਼ਰੀਕ ਸ਼ਰੀਕ ਹੀ ਹੁੰਦੇ ਨੇ, ਤੇ ਸ਼ਰੀਕ ਕੀ ਕਰਦੇ ਹੁੰਦੇ ਨੇ? ਪੰਜੀ ਦਾ ਭੌਣ ਦਿਖਾਉਂਦੇ ਹੁੰਦੇ ਨੇ, ਜਿਹੜੇ ਕਿ ਸੁਖਬੀਰ ਬਾਦਲ ਨੂੰ ਹੁਣ ਦਿਖਾਈ ਜਾਂਦੇ। ਜਿਹੜੇ ਗੜਗੱਜ ਦੇ ਕਹੇ ਤੋਂ ਤੁਸੀਂ ਊਟ ਪਟਾਂਗ ਬਿਨਾਂ ਸੋਚੇ ਸਮਝੇ ਹੁਕਮਨਾਮੇ ਜਾਰੀ ਕੀਤੇ ਸੀ, ਉਹ ਤਾਂ ਤੁਹਾਡੇ ਗੜਗੱਜ ਨੇ ਵਾਪਸ ਲੈ ਲਏ। ਓਏ ਗੜਗੱਜ ਨੇ ਥੁੱਕ ਕੇ ਚੱਟ ਲਿਆ। ਪਹਿਲਾਂ ਉਹ ਐਲਾਨ ਕਰੇਗਾ ਤਿੰਨ ਵੱਜ ਕੇ ਇੱਕ ਮਿੰਟ ਤੇ, ਇਹ ਸ਼ਰਤ ਸੀ ਪਟਨਾ ਸਾਹਿਬ ਵਾਲਿਆਂ ਦੀ। ਫਿਰ ਅਸੀਂ ਤਿੰਨ ਵੱਜ ਕੇ ਦੋ ਮਿੰਟ ਤੇ ਅਸੀਂ ਆਪਣੇ ਹੁਕਮਨਾਮੇ ਵਾਪਸ ਲਵਾਂਗੇ। ਇਹ ਸ਼ਰਤ ਇਸ ਕਰਕੇ ਲਾਈ ਸੀ ਕਿ ਕੁਲਦੀਪ ਸਿੰਘ ਗੜਗੱਜ ਬੇਜ਼ੁਬਾਨ ਬੰਦਾ, ਇਹਦੀ ਕੋਈ ਇਤਬਾਰੀ ਨਹੀਂ। ਰਣਜੀਤ ਸਿੰਘ ਗੌਹਰ ਮਸਕੀਨ ਕਹਿ ਕੇ ਇਹਦਾ ਸ਼ਰਮ ਆਉਂਦੀ ਹੈ, ਕਿਉਂਕਿ ਮਸਕੀਨ ਸਾਹਿਬ ਦਾ ਨਾਮ ਬਦਨਾਮ ਹੁੰਦਾ ਹੈ, ਇਹ ਬਲਾਤਕਾਰੀ ਬੰਦਾ ਹੈ। ਰਣਜੀਤ ਸਿੰਘ ਗੌਹਰ ਦੇ ਖਿਲਾਫ ਜਿਹੜਾ ਪਟਨਾ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਉਹ ਵਾਪਸ ਨਹੀਂ ਲਿਆ ਜਾਵੇਗਾ, ਇਹ ਸ਼ਰਤ ਵੀ ਹੈ, ਤੈਨੂੰ ਵੀ ਮੰਨਣੀ ਪਈ। ਇੱਕ ਇੱਕ ਬੰਦੇ ਕੋਲੇ ਦੋ ਦੋ ਤਿੰਨ ਤਿੰਨ ਅਹੁਦੇ ਨੇ, ਹਰੇਕ ਨਾਲ ਕਹਿੰਦੇ ਪਰਿਵਾਰ ਦਾ ਇੱਕ ਜੀ। ਡਾਕਟਰ ਦਲਜੀਤ ਸਿੰਘ ਚੀਮਾ, ਜਿਹਨੇ ਸਭ ਤੋਂ ਵੱਧ ਗੱਦਾਰੀ ਕੀਤੀ, ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਵੀ ਗੁੰਮਰਾਹ ਕੀਤਾ, ਅਕਾਲ ਤਖਤ ਸਾਹਿਬ ਨੂੰ ਵੀ ਗੁੰਮਰਾਹ ਕੀਤਾ, ਕੌਮ ਨੂੰ ਵੀ ਗੁੰਮਰਾਹ ਕੀਤਾ, ਡਾਕਟਰ ਦਲਜੀਤ ਸਿੰਘ ਚੀਮਾ, ਇਹਦੇ ਬਦਲੇ 'ਚ ਪੰਜ ਅਹੁਦੇ ਨੇ, ਪੰਜ ਅਹੁਦੇ। ਉਹ ਬਲਾਤਕਾਰੀ ਬਰਖਾਸਤ ਕੀਤੇ ਪੰਜ ਛੇਕੇ ਹੋਏ ਰਣਜੀਤ ਸਿੰਘ ਗੌਹਰ ਨੂੰ ਬਕਾਇਆ ਦਵਾ ਸਕਦਾ ਹੈ। ਫਿਰ ਗਿਆਨੀ ਹਰਪ੍ਰੀਤ ਸਿੰਘ ਦਾ ਬਕਾਇਆ ਤੁਹਾਡਾ ਪਿਓ ਦੇਊ, ਉਹਦਾ ਧਰੋ ਤੀਹ ਲੱਖ ਰੁਪਈਆ। ਵਿਸ਼ਵ ਭਰ ਵਿੱਚ ਬੈਠੇ dard e - qaum ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਗੜਗੱਜ ਦੇ ਕੱਢਤੇ ਵਲ ਸ਼ਰੀਕਾਂ ਨੇ, ਲੰਘਾ ਲਿਆ ਲੱਤਾਂ ਹੇਠ ਦੀ, ਆ ਗਿਆ ਆਨੇ ਵਾਲੀ ਥਾਂ ਤੇ। ਫੇਰ ਵੀ ਤੱਕਲੇ ਵਾਂਗੂ ਸਿੱਧਾ ਤਾਂ ਨਹੀਂ ਹੋਇਆ, ਕਿਉਂਕਿ ਇਹਦੇ ਜੀਨ ਹੀ ਐਸੇ ਨੇ ਕਿ ਇਹ ਤੱਕਲੇ ਵਰਗਾ ਸਿੱਧਾ ਕਦੇ ਵੀ ਹੋ ਨਹੀਂ ਸਕਦਾ। ਸੁਖਬੀਰ ਬਾਦਲ ਨੂੰ ਵੀ ਲੱਗ ਗਿਆ ਪਤਾ ਵੀ ਸ਼ਰੀਕ ਸ਼ਰੀਕ ਹੀ ਹੁੰਦੇ ਨੇ, ਤੇ ਸ਼ਰੀਕ ਕੀ ਕਰਦੇ ਹੁੰਦੇ ਨੇ? ਪੰਜੀ ਦਾ ਭੌਣ ਦਿਖਾਉਂਦੇ ਹੁੰਦੇ ਨੇ, ਜਿਹੜੇ ਕਿ ਸੁਖਬੀਰ ਬਾਦਲ ਨੂੰ ਹੁਣ ਦਿਖਾਈ ਜਾਂਦੇ ਨੇ। ਗੜਗੱਜ, ਸੁਖਬੀਰ, ਕਲੇਰ, ਮਹੇਸ਼ਿੰਦਰ, ਸਰਨਾ, ਧਾਮੀ, ਧੁੰਮਾ, ਉਹ ਸਾਰਾ ਜਿਹੜੇ ਇੱਕ ਸੌ ਪੈਂਤੀ ਬੰਦੇ ਇਹਦੇ ਖਾਸ ਨੇ, ਇਹ ਸਾਰੇ ਬੰਦੇ ਸਿਰਫ ਇੱਕ ਸ਼ਖਸ ਦੀ ਪ੍ਰਧਾਨਗੀ ਵਾਸਤੇ ਤਖਤ ਸਾਹਿਬਾਂ ਦੀ ਮਾਨ ਮਰਿਆਦਾ ਨੂੰ ਮਿੱਟੀ ਵਿੱਚ ਮਿਲਾ ਰਹੇ। ਜੇ ਗੱਲ ਕਰੀਏ ਉਹਨਾਂ ਚਾਪਲੂਸ ਸਾਡੇ ਤਿੰਨਾਂ ਤਖਤਾਂ ਦੇ ਪੰਜਾਂ ਪਿਆਰਿਆਂ ਦੀ, ਜਾਂ ਜਿਹੜੇ ਗ੍ਰੰਥੀ ਸਿੰਘ ਸਾਹਿਬਾਨਾਂ 'ਚ ਸ਼ਾਮਲ ਹੋ ਕੇ ਊਟ ਪਟਾਂਗ ਹੁਕਮਨਾਮੇ ਜਾਰੀ ਕਰਦੇ ਰਹੇ ਨੇ, ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਨਾਲ ਪੇਚੇ ਪਾਉਂਦੇ ਰਹੇ ਨੇ, ਉਹਨਾਂ ਨੂੰ ਪੁੱਛਣ ਵਾਲਾ ਹੋਵੇ, ਉਹਨਾਂ ਪੰਜਾਂ ਪਿਆਰਿਆਂ ਨੂੰ, ਜਾਂ ਜਿਹੜੇ ਗ੍ਰੰਥੀ ਪੰਜ ਸਿੰਘ ਸਾਹਿਬਾਨਾਂ 'ਚ ਸ਼ਾਮਲ ਹੁੰਦੇ ਰਹੇ ਨੇ, ਕੀ ਰਹਿ ਗਈ ਤੁਹਾਡੀ? ਉਹ ਜਿਹੜੇ ਗੜਗੱਜ ਦੇ ਕਹੇ ਤੋਂ, ਜਿਹੜੇ ਗੜਗੱਜ ਦੇ ਕਹੇ ਤੋਂ ਤੁਸੀਂ ਊਟ ਪਟਾਂਗ ਬਿਨਾਂ ਸੋਚੇ ਸਮਝੇ ਹੁਕਮਨਾਮੇ ਜਾਰੀ ਕੀਤੇ ਸੀ, ਉਹ ਤਾਂ ਤੁਹਾਡੇ ਗੜਗੱਜ ਨੇ ਵਾਪਸ ਲੈ ਲਏ। ਓਏ ਗੜਗੱਜ ਨੇ ਥੁੱਕ ਕੇ ਚੱਟ ਲਿਆ। ਕੀ ਰਹਿ ਗਈ ਤੁਹਾਡੀ? ਤੁਹਾਨੂੰ ਪੁੱਛਿਆ ਸੀ ਵੀ ਐ ਕਰਨਾ ਨਹੀਂ ਨਾ। ਪੰਜ ਪਿਆਰਿਆਂ ਦਾ ਰੁਤਬਾ ਬਹੁਤ ਵੱਡਾ ਹੁੰਦਾ ਹੈ, ਤਖਤਾਂ ਦੇ ਗ੍ਰੰਥੀਆਂ ਦਾ ਰੁਤਬਾ ਬਹੁਤ ਵੱਡਾ ਹੁੰਦਾ ਹੈ, ਇਹਨਾਂ ਨੂੰ ਬਾਬੇ ਦੇ ਵਜ਼ੀਰ ਕਿਹਾ ਜਾਂਦਾ ਹੈ। ਤੁਸੀਂ ਤਖਤਾਂ ਦੇ ਪੰਜ ਪਿਆਰਿਆਂ ਨੇ, ਸਿੰਘ ਸਾਹਿਬਾਨਾਂ ਨੇ ਉਸ ਰੁਤਬੇ ਦਾ ਵੀ ਮਾਣ ਸਤਿਕਾਰ ਨਹੀਂ ਰੱਖਿਆ। ਰੱਖਦੇ ਵੀ ਕਿਵੇਂ? ਜਿਹਦੇ ਕਹੇ ਤੋਂ ਤੁਸੀਂ ਇਹ ਕੁਛ ਕੀਤਾ, ਉਹ ਤਾਂ ਆਪ ਨਹੀਂ ਮਾਨ ਮਰਿਆਦਾ ਦਾ ਪਤਾ, ਉਹ ਤਾਂ ਆਪ ਨਹੀਂ ਮਾਨ ਮਰਿਆਦਾ ਦਾ ਖਿਆਲ ਰੱਖਦਾ। ਪਹਿਲੇ ਦਿਨ ਤੋਂ ਹੀ, ਜਦੋਂ ਤੋਂ ਉਹ ਅਪਰਵਾਨਿਤ ਜਥੇਦਾਰ ਬਣਿਆ ਕਾਰਜਕਾਰੀ, ਉਸ ਦਿਨ ਤੋਂ ਪਹਿਲੇ ਦਿਨ ਹੀ ਦਿਨ ਨਹੀਂ ਚੜ੍ਹਨ ਦਿੱਤਾ। ਜਥੇਦਾਰ ਬਣਨ ਵੇਲੇ ਹੀ ਮਾਨ ਮਰਿਆਦਾ ਦਾ ਘਾਣ ਇਸ ਗੜਗੱਜ ਨੇ ਕੀਤਾ ਸੀ। ਜਿਹੜਾ ਜਿਵੇਂ ਕਹਿੰਦੇ ਨੇ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਨੇ, ਉਹ ਜਿਹੜੇ ਜੰਮਦੇ ਹੀ ਕਰਤੂਤਾਂ ਕਰਨ ਲੱਗ ਜੇ, ਉਹਨਾਂ ਚੋਂ ਹੈ ਗੜਗੱਜ, ਤੇ ਇਹ ਕਰਤੂਤਾਂ ਸਾਰੀ ਉਮਰ ਕਰਦਾ ਰਹੂਗਾ। ਇਹਨੂੰ ਕੌਣ ਰੋਕੂ? ਨਾ ਇਹ ਧਾਮੀ ਤੋਂ ਰੁਕਣਾ ਹੈ, ਨਾ ਇਹ ਧੁੰਮੇ ਤੋਂ ਰੁਕਣਾ ਹੈ, ਨਾ ਸਰਨੇ ਤੋਂ ਰੁਕਣਾ ਹੈ, ਨਾ ਸੁਖਬੀਰ ਤੋਂ ਰੁਕਣਾ ਹੈ। ਇਹਨੂੰ ਰੋਕੂ ਗੁਰੂ ਮਹਾਰਾਜ ਦੀ ਸੰਗਤ, ਇਹਨੂੰ ਸਬਕ ਸਿਖਾਉਣਾ ਪਊ ਇਸ ਟੋਲੇ ਨੂੰ। ਗੜਗੱਜ ਤਾਂ ਮੰਨਦੇ ਕਿ ਥੁੱਕ ਕੇ ਚੱਟ ਲਿਆ, ਬਹੁਤ ਵੱਡਾ ਗੁਨਾਹ ਕੀਤਾ, ਥੁੱਕ ਕੇ ਨਹੀਂ ਚੱਟਿਆ ਬਲਕਿ ਸਿਣਕਿਆ ਹੋਇਆ ਵੀ ਚੱਟ ਲਿਆ ਇਹਨੇ ਤਾਂ, ਜਿਵੇਂ ਧਾਮੀ ਪਹਿਲਾਂ ਚੱਟਦਾ ਰਿਹਾ। ਪਰ ਧਾਮੀ ਸਾਹਿਬ, ਹੁਣ ਕਿੱਧਰ ਗਏ ਤੁਹਾਡੇ ਵਿਧੀ ਵਿਧਾਨ ਤਖਤਾਂ ਦੇ ਜਥੇਦਾਰਾਂ ਵਾਲੇ ਜਿਹੜੇ ਤੁਸੀਂ ਬਣਾਏ ਸੀ? ਚੌਂਤੀ ਮੈਂਬਰ ਲਏ ਨੇ, ਵਿਦਵਾਨ ਤਾਂ ਉਹ ਹੋਣਗੇ, ਪਰ ਉਹਨਾਂ ਚੋਂ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਕੌਣ ਮੰਨਦਾ ਹੈ? ਅੱਧੇ ਵੀ ਨਹੀਂ। ਫਿਰ ਉਹ ਵਿਧੀ ਵਿਧਾਨ ਕੀ ਬਣਾਉਣਗੇ? ਧਾਮੀ ਸਾਹਿਬ ਦੱਸੋ, ਵਿਧੀ ਵਿਧਾਨ ਕੀ ਬਣਾਉਣਗੇ ਜਿਹੜੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੀ ਨਹੀਂ ਮੰਨਦੇ? ਉਹ ਅਕਾਲ ਤਖਤ ਦੇ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਸੇਵਾ ਮੁਕਤੀ ਦਾ ਵਿਧੀ ਵਿਧਾਨ ਕੀ ਬਣਾਉਣਗੇ? ਹੈ ਕੋਈ ਜਵਾਬ? ਨਹੀਂ। ਧਾਮੀ ਸਿਰਫ ਇੱਕ ਬੰਦੇ ਦੀ ਪ੍ਰਧਾਨਗੀ ਬਚਾਉਣ ਖਾਤਰ ਸਾਰੀ ਦੁਨੀਆ ਦੀ ਤੋਏ ਤੋਏ ਕਰਾ ਰਿਹਾ ਹੈ। ਧਾਮੀ ਸਾਹਿਬ, ਤੂੰ ਯਾਰ ਐਡਵੋਕੇਟ ਹੈ, ਮਾੜਾ ਮੋਟਾ ਕਦੇ ਅਕਲ ਤੋਂ ਵੀ ਕੰਮ ਲੈ ਲਿਆ ਕਰ। ਜੇ ਮਾੜੀ ਮੋਟੀ ਤੇਰੇ 'ਚ ਗੈਰਤ ਬਚੀ ਹੈ, ਜਿਹੜੇ ਕਿ ਪਹਿਲੇ ਦਿਨ ਹੀ ਨਹੀਂ, ਦੋ ਦਸੰਬਰ ਤੋਂ ਬਾਅਦ ਤੇਰੀ ਗੈਰਤ ਨਜ਼ਰ ਹੀ ਨਹੀਂ ਆਈ, ਫੁਰਰ ਹੋ ਗਈ, ਫੁਰਰ ਫੁਰਰ ਹੋ ਗਈ ਸੀ ਤੇਰੀ ਗੈਰਤ। ਜੇ ਮਾੜੀ ਮੋਟੀ ਹੈਗੀ ਵੀ ਤਾਂ ਇੰਨੀ ਤਾਂ ਜੁਰਤ ਕਰ, ਉਹ ਇਸ ਗੜਗੱਜ ਨੂੰ, ਇਸ ਪੱਠੇ ਨੂੰ ਪੁੱਛ ਵੀ ਜਿਹੜਾ ਫੈਸਲਾ ਮੈਂ ਡੈਪੂਟੇਸ਼ਨ ਭੇਜਿਆ ਸੀ doctor professor Paramvir Singh university ਵਾਲੇ ਤੇ ਸੁਰਿੰਦਰ ਸਿੰਘ ਕਿਸ਼ਨਪੁਰੀ, ਉਹਨਾਂ ਨੇ ਚਾਰ ਦਿਨ ਰਹਿ ਕੇ ਉੱਥੇ ਜਿਹੜਾ ਸਮਝੌਤਾ ਕਰਵਾਇਆ ਸੀ, ਦੋਹਾਂ ਤਖਤਾਂ ਦਾ ਟਕਰਾਅ ਟਾਲਣ ਜਿਹੜਾ ਸਮਝੌਤਾ ਕਰਾਇਆ ਸੀ, ਤੂੰ ਉਦੋਂ ਕਿਉਂ ਨਹੀਂ ਪ੍ਰਵਾਨ ਕੀਤਾ? ਉਦੋਂ ਤੂੰ ਉਹਦੇ ਉਲਟ ਐਕਸ਼ਨ ਕੀਤਾ। ਉਲਟਾ ਪਟਨਾ ਸਾਹਿਬ ਵਾਲੇ ਜਿਹੜੇ ਮੰਨੇ ਸੀ ਵੀ ਨਹੀਂ ਟਕਰਾਅ ਹੋਣਾ ਚਾਹੀਦਾ, ਉਹਨਾਂ ਨੂੰ ਹੀ ਤੂੰ ਤਲਬ ਕਰ ਲਿਆ। ਓਏ ਤੇਰੇ ਵਰਗੇ ਲੰਡੂ ਦੇ ਕਹੇ ਤੋਂ ਗੜਗੱਜ ਕੌਣ ਆਉਂਦਾ? ਕਰ ਲਿਆ ਤਲਬ। ਉਹ ਤੇਰੇ ਕਹੇ ਤਾਂ ਕੋਈ ਲੰਡੀ ਵਿੱਚ ਨਹੀਂ ਆਉਂਦਾ, ਫਿਰ ਵੀ ਤਖਤ ਸ੍ਰੀ ਪਟਨਾ ਸਾਹਿਬ ਦੇ ਪ੍ਰਧਾਨ ਨੇ, ਪੰਜ ਪਿਆਰੇ ਨੇ, ਸਿੰਘ ਸਾਹਿਬਾਨ ਨੇ, ਉਹ ਤੇਰੇ ਵਰਗੇ ਲੰਡੂ ਦੇ ਕਹੇ ਤੋਂ ਕਿਵੇਂ ਆਉਣਗੇ? ਉਹੀ ਫੁਕਰੀਆਂ ਮਾਰੀ ਜਾਂਦਾ, ਉਹੀ ਹਵਾ 'ਚ ਤਲਵਾਰਾਂ ਚਲਾਈ ਜਾਂਦਾ। ਤੈਨੂੰ ਇੰਨਾ ਤਾਂ ਤੈਨੂੰ ਵੀ ਪਤਾ ਹੈ ਕਿ ਤੈਨੂੰ ਸਿੱਖ ਕੌਮ ਨੇ ਬਤੌਰ ਜਥੇਦਾਰ ਪ੍ਰਵਾਨ ਨਹੀਂ ਕੀਤਾ। ਫਿਰ ਕਿਉਂ ਮੈਂ ਕੌਮ ਦੇ ਨਾਲ ਸੰਦੇਸ਼ ਜਾਰੀ ਕਰੂੰ? ਕਰ ਲਿਆ ਸੀ ਫਿਰ ਛੇ ਜੂਨ ਨੂੰ, ਨਹੀਂ ਨਾ ਕਰਨ ਦਿੱਤਾ, ਤੇਰੀ ਬੇਇੱਜ਼ਤੀ ਕੀਤੀ ਸੀ। ਫਿਰ ਮੈਂ ਸਰੋਪੇ ਦੇਊਂ, ਲੈ ਲਿਆ ਸਰੋਪਾ, ਤੇਰੇ ਉੱਥੋਂ ਕਿਸੇ ਨੇ ਸਰੋਪਾ ਨਹੀਂ ਲਿਆ। ਤੂੰ ਕੌਮ ਨਾਲ ਸੰਦੇਸ਼ ਕੀ ਜਾਰੀ ਕਰੇਗਾ? ਤੇਰੀ ਤਾਂ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ।
ਹੁਣ ਵੀ ਹੁਣ ਵੀ ਗੜਗੱਜ, ਹੁਣ ਵੀ ਤੂੰ ਉਹ ਫੈਸਲਾ ਮੰਨਿਆ ਜਿਹੜਾ ਪ੍ਰੋਫੈਸਰ ਪਰਮਵੀਰ ਸਿੰਘ ਤੇ ਸੁਰਿੰਦਰ ਸਿੰਘ ਕਿਸ਼ਨਪੁਰੀ ਨੇ ਪਟਨਾ ਸਾਹਿਬ ਵਾਲਿਆਂ ਨਾਲ ਬੈਠ ਕੇ ਸੁਲ੍ਹਾ ਸਫਾਈ ਕਰਵਾਈ ਸੀ, ਤਖਤਾਂ ਦਾ ਟਕਰਾਅ ਟਾਲਿਆ ਸੀ। ਹੁਣ ਵੀ ਤਾਂ ਉਹੀ ਮੰਨਿਆ। ਓਏ, ਹੁਣ ਤਾਂ ਤੂੰ ਬਲਕਿ ਸ਼ਰਤਾਂ ਵੀ ਨਹੀਂ ਮੰਨਿਆ। ਸ਼ਰਤਾਂ ਪਤਾ ਤੈਨੂੰ ਕੀ ਲਾਈਆਂ ਸੀਆਂ? ਕਿਉਂਕਿ ਪਟਨਾ ਸਾਹਿਬ ਵਾਲਿਆਂ ਨੂੰ ਤੇਰੇ ਤੇ ਕੋਈ ਇਤਬਾਰ ਹੀ ਨਹੀਂ ਸੀ। ਤੂੰ ਬੇਜ਼ਬਾਨ ਬੰਦਾ ਹੈ, ਤੂੰ ਬੇਗੈਰਤ ਬੰਦਾ ਹੈ। ਇਸ ਕਰਕੇ ਉਹਨਾਂ ਨੇ ਪਹਿਲਾਂ ਇਹ ਕਿਹਾ ਸੀ ਕਿ ਜੋ ਫੈਸਲਾ ਇਹ ਹੋਇਆ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵੱਲੋਂ ਜੋ ਹੁਕਮਨਾਮੇ ਜਾਰੀ ਹੋਏ ਨੇ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਹੁਕਮਨਾਮੇ ਜਾਰੀ ਹੋਏ ਨੇ, ਉਹ ਦੋਹੇ ਤਰ੍ਹਾਂ ਟਕਰਾਅ ਟਾਲਣ ਲਈ ਵਾਪਸ ਲੈਣਗੀਆਂ, ਪਰ ਇੱਕ ਸ਼ਰਤ। ਸ਼ਰਤ ਇਹ ਕਿ ਕੁਲਦੀਪ ਸਿੰਘ ਗੜਗੱਜ, ਜੋ ਕਿ ਕਾਰਜਕਾਰੀ ਪ੍ਰਧਾਨ ਹੈ, ਸ੍ਰੀ ਜਥੇਦਾਰ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ, ਪਹਿਲਾਂ ਉਹ ਐਲਾਨ ਕਰੇਗਾ ਤਿੰਨ ਵੱਜ ਕੇ ਇੱਕ ਮਿੰਟ ਤੇ। ਇਹ ਸ਼ਰਤ ਸੀ ਪਟਨਾ ਸਾਹਿਬ ਵਾਲਿਆਂ ਦੀ। ਜੇ ਉਹ ਇੱਕ ਤਿੰਨ ਵੱਜ ਕੇ ਇੱਕ ਮਿੰਟ ਤੇ ਐਲਾਨ ਕਰੂਗਾ, ਫਿਰ ਅਸੀਂ ਤਿੰਨ ਵੱਜ ਕੇ ਦੋ ਮਿੰਟ ਤੇ ਅਸੀਂ ਆਪਣੇ ਹੁਕਮਨਾਮੇ ਵਾਪਸ ਲਵਾਂਗੇ। ਇਹ ਸ਼ਰਤ ਇਸ ਕਰਕੇ ਲਾਈ ਸੀ ਕਿ ਕੁਲਦੀਪ ਸਿੰਘ ਗੜਗੱਜ ਬੇਜ਼ੁਬਾਨ ਬੰਦਾ, ਇਹਦੀ ਕੋਈ ਇਤਬਾਰੀ ਨਹੀਂ। ਇਹ ਫੈਸਲਾ ਹੋਇਆ, ਇਹਨੇ ਤਿੰਨ ਵੱਜ ਕੇ ਇੱਕ ਮਿੰਟ ਤੇ ਐਲਾਨ ਕੀਤਾ, ਫਿਰ ਤਿੰਨ ਵੱਜ ਕੇ ਦੋ ਮਿੰਟ ਤੇ ਉਹਨਾਂ ਨੇ ਐਲਾਨ ਕੀਤਾ। ਇਹਨੇ ਪਹਿਲਾਂ ਫੈਸਲੇ ਵਾਪਸ ਲਏ ਆਪਦੇ, ਉਹਨਾਂ ਨੇ ਫੇਰ ਫੈਸਲੇ ਵਾਪਸ ਲਏ, ਪਰ ਇੱਕ ਸ਼ਰਤ ਤੇ। ਰਣਜੀਤ ਸਿੰਘ ਗੌਹਰ ਮਸਕੀਨ ਕਹਿ ਕੇ ਇਹਦਾ ਸ਼ਰਮ ਆਉਂਦੀ ਹੈ, ਕਿਉਂਕਿ ਮਸਕੀਨ ਸਾਹਿਬ ਦਾ ਨਾਮ ਬਦਨਾਮ ਹੁੰਦਾ ਹੈ, ਇਹ ਬਲਾਤਕਾਰੀ ਬੰਦਾ ਹੈ। ਰਣਜੀਤ ਸਿੰਘ ਗੌਹਰ ਦੇ ਖਿਲਾਫ ਜਿਹੜਾ ਪਟਨਾ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ, ਉਹ ਵਾਪਸ ਨਹੀਂ ਲਿਆ ਜਾਵੇਗਾ। ਇਹ ਸ਼ਰਤ ਵੀ ਹੈ, ਤੈਨੂੰ ਵੀ ਮੰਨਣੀ ਪਈ। ਇੱਕ ਗੱਲ ਹੋਰ, ਇਹ ਸਾਰੀਆਂ ਸ਼ਰਤਾਂ ਮੰਨੀਆਂ, ਇਸੇ ਨੂੰ ਕਹਿੰਦੇ ਲੰਘ ਲੱਤ ਹੇਠ ਦੀ, ਲੰਘਾਇਆ ਤੈਨੂੰ, ਕੱਢੀ ਤੇਰੀ ਆਕੜ, ਕਰਤਾ ਨਾ ਤੱਕਲੇ ਵਰਗਾ ਸਿੱਧਾ। ਗੜਗੱਜ, ਇਹ ਸੰਗਤ ਹੈ, ਇਹ ਤਖਤ ਨੇ, ਤਖਤ ਸ੍ਰੀ ਪਟਨਾ ਸਾਹਿਬ ਦੀ ਜੋ ਅਧਿਕਾਰ ਨੇ, ਜੋ ਉਹਨਾਂ ਕੋਲੇ ਪਾਵਰਾਂ ਨੇ, ਤੂੰ ਉਹਨਾਂ ਨੂੰ ਗੌਲਿਆ ਨਹੀਂ। ਨੋ ਡਾਊਟ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ, ਪਰ ਤੂੰ ਤਾਂ ਸਰਵਉੱਚ ਨਹੀਂ। ਉਹ ਤੂੰ ਤਾਂ ਸਰਨੇ ਦਾ ਪੀਏ ਹੈ, ਤੂੰ ਤਾਂ ਸੁਖਬੀਰ ਦਾ ਗੁੱਲ ਹੈ, ਤੈਨੂੰ ਤਾਂ ਅਸੀਂ ਜਥੇਦਾਰ ਨਹੀਂ ਮੰਨਦੇ ਤੇ ਪਟਨਾ ਸਾਹਿਬ ਵਾਲੇ ਵੀ ਨਹੀਂ ਮੰਨਦੇ। ਪਟਨਾ ਸਾਹਿਬ ਦੇ ਜਥੇਦਾਰ ਅਣਖ ਵਾਲੇ ਬੰਦੇ ਨੇ। ਪਹਿਲਾਂ ਤੈਨੂੰ ਝੁਕਾਇਆ, ਫੇਰ ਆਪ ਝੁਕੇ ਨੇ, ਫੇਰ ਆਪ ਝੁਕੇ ਨੇ। ਕੀ ਰਹਿ ਗਈ ਤੇਰੀ? ਕਾਹਦਾ ਬੇਗੈਰਤ ਜਥੇਦਾਰ ਹੈ ਤੂੰ? ਅਸੀਂ ਨਹੀਂ ਤੈਨੂੰ ਜਥੇਦਾਰ ਮੰਨਦੇ। ਤੂੰ ਤੈਨੂੰ ਭੇਜਿਆ ਕਿਹਦੇ ਵਾਸਤੇ ਸੀ ਕੁਲਦੀਪ ਸਿਆਂ? ਸਰਨੇ ਨੇ ਤੈਨੂੰ ਟ੍ਰੇਨ ਕਰਕੇ ਇਸ ਕਰਕੇ ਭੇਜਿਆ ਸੀ ਕਿ ਜਾ ਤੈਨੂੰ ਜਥੇਦਾਰ ਬਣਾਉਣੇ ਆ, ਸੁਖਬੀਰ ਸਿੰਘ ਬਾਦਲ ਦਾ ਫਖਰੇ ਕੌਮ ਵਾਪਸ ਕਰਾਏਗਾ, ਪੰਜ ਮੈਂਬਰੀ ਕਮੇਟੀ ਤੇ ਪਾਬੰਦੀ ਲਾਏਗਾ, ਉਹਨਾਂ ਨੂੰ ਭਰਤੀ ਨਹੀਂ ਕਰਨ ਦੇਵੇਗਾ ਤਾਂ ਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ ਬਚੀ ਰਹੇ। ਉਹ ਤੂੰ ਉਹਦੀ ਪ੍ਰਧਾਨਗੀ ਤਾਂ ਕੀ ਬਚਾਉਣੀ ਸੀ? ਤੂੰ ਤਾਂ ਉਹਦੀ ਪ੍ਰਧਾਨਗੀ ਤਾਂ ਕੀ ਬਚਾਉਣੀ ਸੀ? ਯਤਨ ਤਾਂ ਤੂੰ ਕੀਤੇ ਵੀ ਹਾਂ ਜੀ ਨੌਜਵਾਨਾਂ ਨੂੰ ਸੁਖਬੀਰ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ, ਬਿਲਕੁਲ ਲਈ ਜਾ ਰਹੇ ਨੇ। ਜਲੰਧਰ ਵਾਲਿਆਂ ਨੇ ਹੁਣ ਤਾਜ਼ੀ ਪ੍ਰੇਰਨਾ ਲਈ ਹੈ। ਮੇਰਾ ਖਿਆਲ ਹੈ ਵੀ ਅੱਸੀ ਨੱਬੇ ਪਰਸੈਂਟ ਅਕਾਲੀ ਦਲ ਵਾਲੇ ਸਾਰੇ ਅਸਤੀਫੇ ਦੇ ਗਏ ਬਾਦਲ ਦਲ ਚੋਂ, ਭਗੌੜੇ ਦਲ ਚੋਂ। ਲੈ ਲਈ ਪ੍ਰੇਰਨਾ ਉਹਨਾਂ ਨੇ। ਹੁਣ ਤੈਥੋਂ ਕੌਣ ਪ੍ਰੇਰਨਾ ਲਊਗਾ? ਧਾਮੀ, ਗੜਗੱਜ ਦੋ ਸ਼ਖਸ ਨੇ ਜਿਹੜੇ ਤਖਤਾਂ ਦੀ ਮਾਨ ਮਰਿਆਦਾ ਨੂੰ ਢਾਹ ਲਾ ਰਹੇ ਨੇ। ਧਾਮੀ ਸਾਹਿਬ, ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮੇ ਜਾਰੀ ਹੋਏ ਸੀ, ਸਾਰੀ ਦੁਨੀਆ ਨੇ ਲਾਈਵ ਦੇਖਿਆ ਤੇ ਦੁਨੀਆ ਹੈਰਾਨ ਸੀ ਕਿ ਹੈ ਇਹੀ ਜਿਹੀ ਵੀ ਕੋਈ ਤਾਕਤ ਹੈ ਜਿਹੜੀ ਐਡੇ ਐਡੇ ਲੀਡਰਾਂ ਨੂੰ ਫਾਲਨ ਕੜੀ ਕਰੀ ਖੜੀ ਹੈ। ਹੱਥ ਬੰਨੀ ਖੜੇ ਸੀ ਸੁਖਬੀਰ ਵਰਗੇ, ਉਹਦਾ ਸਾਰਾ ਮੰਤਰੀ ਮੰਡਲ, ਬਲਵੰਤ ਰਾਮੂਵਾਲੀਏ ਵਰਗੇ, ਮਨਪ੍ਰੀਤ ਬਾਦਲ ਵਰਗੇ, ਸਾਰੇ ਮਨਜਿੰਦਰ ਸਿੰਘ ਸਰਸੇ ਵਰਗੇ ਵੀ ਹੈਰਾਨ ਸੀ ਦੁਨੀਆ ਦੀ ਪ੍ਰੈਸ ਵੀ ਹੈ ਇਹਨਾਂ ਕੋਲ, ਸਿੱਖਾਂ ਕੋਲ ਐਸੀ ਕਿਹੜੀ ਸੰਸਥਾ ਹੈ? ਉਹ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਪਾਵਰ, ਜਿਹੜੀ ਪਾਵਰ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਨੇ ਤਖਤ ਸਾਹਿਬ ਨੂੰ ਬਖਸ਼ੀ ਸੀ। ਤੇ ਹੁਣ ਉਹੀ ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਕਿ ਮੀਰੀ ਪੀਰੀ ਦੇ ਮਾਲਕ ਨੇ ਆਪ ਬਣਾਇਆ ਸੀ, ਉਹਦੇ ਅਕਸ ਨੂੰ ਢਾਹ ਕੌਣ ਲਾ ਰਿਹਾ ਹੈ? ਉਹਦੇ ਅਕਸ ਨੂੰ ਢਾਹ ਲਾ ਰਿਹਾ ਹੈ ਕੁਲਦੀਪ ਸਿੰਘ ਗੜਗੱਜ। ਉਹਦੇ ਅਕਸ ਨੂੰ ਢਾਹ ਲਵਾ ਰਿਹਾ ਹੈ ਹਰਜਿੰਦਰ ਸਿੰਘ ਧਾਮੀ ਤੇ ਉਹਦੇ ਸਪੋਰਟਰ ਅੰਤਰਿਮ ਕਮੇਟੀ ਵਾਲੇ ਇਹ ਲਵਾ ਰਹੇ ਨੇ ਉਸੇ ਅਕਾਲ ਤਖਤ ਸਾਹਿਬ ਨੂੰ ਢਾਹ। ਤੇ ਹੁਣ ਮੀਰੀ ਪੀਰੀ ਦੇ ਮਾਲਕ ਉਹ ਕੀ ਕਰਨਗੇ? ਬਖਸ਼ ਦੇਣਗੇ? ਨਾ ਧਾਮੀ ਨੂੰ ਬਖਸ਼ਣਾ, ਨਾ ਗੜਗੱਜ ਨੂੰ ਬਖਸ਼ਣਾ, ਤੇ ਸੁਖਬੀਰ ਤਾਂ ਹੁਣ ਬਖਸ਼ਣ ਵਾਲਾ ਰਹੇ ਨਹੀਂ। ਸੁਖਬੀਰ ਕੋਲ ਹੈ ਕੀ? ਕੱਖ ਨਹੀਂ ਪੱਲੇ, ਭਣੋਈਆ ਕੱਢਤਾ, ਸਾਲਾ ਜੇਲ੍ਹ 'ਚ ਬੈਠਾ। ਕੀ ਕਾਰਨ ਨੇ ਇਹਦੇ ਬਾਰੇ ਅਸੀਂ ਕੋਈ ਕਮੈਂਟ ਨਹੀਂ ਕਰਦੇ। ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ, ਕੱਲਾ ਸੁਖਬੀਰ ਰਹਿ ਗਿਆ ਸਿਰਫ। ਜੇ ਦੇਖਿਆ ਜਾਵੇ ਤਾਂ ਇੱਕ ਸੌ ਪੈਂਤੀ ਇੱਕ ਸੌ ਪੈਂਤੀ ਨੇ ਅਕਾਲੀ ਦਲ ਕੋਲੇ ਸਾਰੇ ਵਰਕਰ ਕਹਿ ਲਓ, ਲੀਡਰ ਕਹਿ ਲਓ, ਉਹੀ ਕੋਰ ਕਮੇਟੀ 'ਚ ਨੇ, ਉਹੀ ਸ਼ੋਰ ਕਮੇਟੀ 'ਚ ਨੇ, ਉਹੀ ਯੂਥ ਅਕਾਲੀ ਦਲ 'ਚ ਨੇ, ਉਹੀ ਇੱਕ ਇੱਕ ਬੰਦੇ ਕੋਲੇ ਦੋ ਦੋ ਤਿੰਨ ਤਿੰਨ ਅਹੁਦੇ ਨੇ। ਹਰੇਕ ਨਾਲ ਕਹਿੰਦੇ ਪਰਿਵਾਰ ਦਾ ਇੱਕ ਜੀ, ਦੋ ਦੋ ਤਿੰਨ ਤਿੰਨ ਅਹੁਦੇ ਤਾਂ ਹਰੇਕ ਕੋਲੇ ਨੇ। ਪਰ ਡਾਕਟਰ ਦਲਜੀਤ ਸਿੰਘ ਚੀਮਾ, ਜਿਹਨੇ ਸਭ ਤੋਂ ਵੱਧ ਗਦਾਰੀ ਕੀਤੀ, ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਵੀ ਗੁੰਮਰਾਹ ਕੀਤਾ, ਅਕਾਲ ਤਖਤ ਸਾਹਿਬ ਨੂੰ ਵੀ ਗੁੰਮਰਾਹ ਕੀਤਾ, ਕੌਮ ਨੂੰ ਵੀ ਗੁੰਮਰਾਹ ਕੀਤਾ, ਡਾਕਟਰ ਦਲਜੀਤ ਸਿੰਘ ਚੀਮਾ, ਇਹਦੇ ਬਦਲੇ 'ਚ ਪੰਜ ਅਹੁਦੇ ਨੇ, ਪੰਜ ਅਹੁਦੇ, ਪੰਜ ਅਹੁਦੇ ਦਲਜੀਤ ਸਿੰਘ ਚੀਮੇ ਨੂੰ। ਇਹ ਹੈ ਇਹਦੀ ਸਾਰੀ working committee, core committee, ਸ਼ੋਰ ਕਮੇਟੀ, ਭਗੌੜਾ ਦਲ ਸਾਰਾ। ਹੁਣ ਉਹ ਵਕਤ ਆ ਪਹੁੰਚਿਆ। ਹਾਂ, ਇੱਕ ਗੱਲ ਹੋਰ, ਗੜਗੱਜ ਸਾਹਿਬ ਨੇ ਰਣਜੀਤ ਸਿੰਘ ਗੌਹਰ ਨੂੰ ਇਹ ਕਿਹਾ ਵੀ ਤੂੰ ਜਾ ਕੇ ਜਿਹੜਾ ਪਟਨਾ ਸਾਹਿਬ ਦੀ ਕਮੇਟੀ ਦੇ ਖਿਲਾਫ ਕੇਸ ਕੀਤਾ, ਕੇਸ ਵਾਪਸ ਲੈ। ਤੇ ਉੱਥੋਂ ਦੇ ਪ੍ਰਬੰਧਕ ਕਮੇਟੀ ਨੂੰ ਫੇਰ ਨਹੀਂ ਹਟਿਆ ਪੰਗਾ ਲੈਣਾ। ਉਹਨਾਂ ਨੂੰ ਕਹਿੰਦਾ ਹੈ ਇਹਦਾ ਜਿਹੜਾ ਬਕਾਇਆ ਬਣਦਾ ਹੈ ਪੱਚੀ ਲੱਖ, ਤੀਹ ਲੱਖ ਜੋ ਵੀ ਹੈ ਉਹ ਦਿਓ। ਓਏ ਗੜਗੱਜ, ਓਏ ਧਾਮੀ, ਓਏ ਅੰਤਰਿਮ ਕਮੇਟੀ ਵਾਲਿਓ, ਓਏ ਅੱਖਾਂ ਬੰਦ ਕਰੀ ਬੈਠੇ ਹੋ, ਕੰਨਾਂ 'ਚ ਬੁੰਦੇ ਦੇਈ ਬੈਠੇ ਹੋ। ਜੇ ਤੁਹਾਡਾ ਗੜਗੱਜ ਉਹ ਬਲਾਤਕਾਰੀ, ਉਹ ਬਰਖਾਸਤ ਕੀਤੇ ਪੰਜ ਛੇਕੇ ਹੋਏ ਰਣਜੀਤ ਸਿੰਘ ਗੌਹਰ ਨੂੰ ਬਕਾਇਆ ਦਵਾ ਸਕਦਾ ਹੈ, ਫਿਰ ਗਿਆਨੀ ਹਰਪ੍ਰੀਤ ਸਿੰਘ ਦਾ ਬਕਾਇਆ ਤੁਹਾਡਾ ਪਿਓ ਦੇਊ? ਉਹਦਾ ਧਰੋ ਤੀਹ ਲੱਖ ਰੁਪਈਆ ਜੋ ਬਕਾਇਆ ਬਣਦਾ ਹੈ ਉਹਦਾ, ਉਹ ਵੀ ਧਰੋ। ਕਿਉਂ ਭਾਈ, ਉਹਨੇ ਸੇਵਾ ਨਹੀਂ ਕੀਤੀ, ਕਥਾਵਾਚਕ ਨਹੀਂ ਰਿਹਾ, ਦੋ ਦੋ ਤਖਤਾਂ ਦਾ ਜਥੇਦਾਰ ਨਹੀਂ ਰਿਹਾ, ਉਹਦਾ ਬਕਾਇਆ ਕਿਉਂ ਨਹੀਂ ਦਿੰਦੇ? ਜੇ ਤਾਂ ਗਿਆਨੀ ਰਘਬੀਰ ਸਿੰਘ ਹਾਈ ਕੋਰਟ 'ਚ ਵਗ ਜੇ, ਫੇਰ ਤਾਂ ਜੀ ਜਥੇਦਾਰ ਦੇ ਰੁਤਬੇ ਦੀ ਤੋਹੀਨ ਹੁੰਦੀ ਹੈ, ਤੇ ਰਣਜੀਤ ਸਿੰਘ ਗੌਰ ਵਗ ਜੇ, ਉਹ ਵੀ ਤਾਂ ਤਖਤ ਦਾ ਜਥੇਦਾਰ ਸੀ, ਫੇਰ ਤੋਹੀਨ ਨਹੀਂ ਹੁੰਦੀ?
ਓਏ ਦੋਗਲਿਓ, ਤੁਹਾਨੂੰ ਵਾਰਨਿੰਗ ਦਿੰਨੇ ਆ ਕੌਮ ਵੱਲੋਂ, ਗਿਆਨੀ ਹਰਪ੍ਰੀਤ ਸਿੰਘ ਦਾ ਬਕਾਇਆ ਜੋ ਵੀ ਬਣਦਾ ਉਹ ਦੇ ਦਿਓ, ਤੇ ਨਹੀਂ ਫਿਰ ਤੁਹਾਡਾ ਹਾਲ ਕੀ ਹੋਣਾ। ਤਰਨ ਤਾਰਨ ਦੀ ਸੀਟ ਤੇ ਤੁਹਾਨੂੰ ਕੰਮਣੀ ਛੇੜ ਦੇਣੀ ਹੈ ਗਿਆਨੀ ਹਰਪ੍ਰੀਤ ਸਿੰਘ ਨੇ। ਉਹ ਬੀਬੀ ਸਤਵੰਤ ਕੌਰ ਨੇ, ਪੰਜ ਮੈਂਬਰੀ ਕਮੇਟੀ ਨੇ ਤੁਹਾਨੂੰ ਤੇਲੀਆਂ ਲਿਆ ਦੇਣੀਆਂ ਨੇ। ਤੁਹਾਡੀ ਜ਼ਮਾਨਤ ਜ਼ਬਤ ਹੋਊਗੀ ਤਰਨ ਤਾਰਨ ਵਾਲੀ ਜਿਮਨੀ ਚੋਣ ਵੇਲੇ, ਯਾਦ ਰੱਖਿਓ। ਅਕਾਲ ਤਖਤ ਦੇ ਭਗੌੜਿਓ, ਉਹ ਧਾਮੀ ਧੁੰਮੇ, ਉਹ ਸੁਖਬੀਰ, ਉਹ ਗੜਗੱਜ, ਓਏ ਡਰੋ ਏ ਰੱਬ ਤੋਂ ਕੁਛ, ਓਏ ਡਰੋ ਏ ਰੱਬ ਤੋਂ, ਲੱਖ ਲਾਹਨਤ ਹੈ ਤੁਹਾਡੀ ਕਾਰਗੁਜ਼ਾਰੀ ਤੇ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ-ਏ-ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।